ਕਿਰਪਾ ਕਰਕੇ ਸਾਡੀ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਜੀ, ਕਿਉਂਕਿ ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ। ਸਾਡਾ ਕਿਸੇ ਵੀ ਜਾਤ ਪਾਤ ਨਾਲ ਕੋਈ ਸੰਬੰਧ ਨਹੀਂ, ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਕਿਰਪਾ ਕਰਕੇ ਸਾਡੀ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਜੀ।
ਖੜਾ ਪੰਜ ਚਾਰ ਵਧੀਆ ਸਮਾਂ ਪਾਥੀਆਂ ਮੰਡੀ 'ਚ ਲੈ ਜਾ ਕਰੀਏ।
ਆਪਣਾ ਅੱਧੋ ਅੱਧ ਓਏ।
ਰੇਹੜੀ 'ਚ ਵੇਚਿਆ ਕਰਾਂਗੇ।
ਵੇਚ ਪਾਇਆ ਕਰਾਂਗੇ ਤੇ ਪੱਥ ਤੂੰ ਲਿਆ ਕਰ, ਆਪਣਾ ਅੱਧੋ ਅੱਧ।
ਕਰੀਏ ਫਿਰ ਅੱਜ ਹੀ ਨਾ ਤੋਰ ਗਏ ਕੰਮ।
ਹਾਂ, ਸਾਡੇ ਰੇਹੜੀ ਹੈਗੀ ਆ ਮੋਟਰਸਾਈਕਲ ਮਗਰ, ਪਰ ਆਪਾਂ ਜਾਣਦੇ ਨਹੀਂ ਹਾਂ ਯਾਰ ਉਹ।
ਮੈਂ ਜਾਣਦਾ।
ਚਲਾ ਲੈਣਾ?
ਚਲਾ ਲੈਣਾ, ਸਕੂਟਰ ਤਾਂ ਚਲਾ ਲੈਣਾ ਮੈਂ।
ਤੇ ਸਕੂਟਰ ਦਾ ਇਧਰ ਉੱਪਰ ਕਲੱਚ ਨੱਪ ਕੇ ਦੇਖੀ ਮਾੜਾ ਜਿਹਾ, ਸਟਾਰਟ ਹੁੰਦਾ ਕਿ ਨਾ?
ਐ ਭੈਣ ਦਾ ਲੈਣਾ ਪਰਸਰ ਨਹੀਂ ਸਿੱਧਾ ਸਾਲਾ ਕਲੱਚ ਦਾ।
ਤੇ ਫੇਰ ਹੁਣ ਪੁੱਛਣਾ ਕਿਤੇ ਮੇਰੇ ਗਲ ਮਾਰੇ ਚਲਾ ਕੇ।
ਉਹ ਨਹੀਂ। ਐ ਕਿਵੇਂ ਮਾਰੇ ਯਾਰ?
ਹਾਂ, ਮੈਂ ਨਹੀਂ ਬਸ ਭਰਾਵਾ ਯਕੀਨ ਕਰਦਾ ਹਾਂ।
ਮੈਂ ਜਾਣਦਾ ਮਤਲੀ, ਨਾਲੇ ਤਾਂ ਆਪਾਂ ਐਂ ਕਰੋ, ਘੋੜੀ ਆਪਾਂ ਦੂਜੀ ਲਈਏ ਬਲਦ ਰੇਹੜੀ ਵਾਲੀ।
ਉਹ ਭੈਣ ਦਾ ਖਸਮਾ ਕੀ ਕੰਮ ਦੀ, ਰੋਜ਼ ਮੰਗ ਲੋ।
ਨਾਲੇ ਤਾਂ ਨਾਲੇ ਤਾਂ ਭਾੜਾ ਢੋ ਲਿਆ ਕਰਾਂਗੇ।
ਹਾਂ।
ਤੇ ਨਾਲੇ ਉਹ ਘੋੜੀ ਉੱਤੇ ਚੜ੍ਹ ਕੇ ਚਲਾਉਣ ਨੂੰ ਬਣਾ ਲਾਂਗੇ।
ਆਪਣਾ ਕਿਰਾਇਆ ਬਚ ਜਾ ਕਰੂ ਹਨਾ।
ਨਾਲੇ ਹਾਂ, ਤੇਲ ਪਾਣੀ ਬਣ ਜਾ।
ਤੇਲ ਪਾਣੀ ਬਣ ਜਾ ਕਰੂਗਾ।
ਹਾਂ, ਤੇਲ ਤਾਂ ਨਹੀਂ ਪੈਂਦਾ ਇਹ 'ਚ ਤਾਂ, ਉਹ ਤਾਂ ਆਪਦਾ ਖਾਂਦੀ ਆ ਕੋਈ ਹਰਾ ਚਾਰਾ।
ਤੇਲ ਹੀ ਆ ਫਿਰ ਉਹ ਚ, ਹਰਾ ਚਾਰਾ ਕੀ ਘਾਟਾ ਦੱਸ, ਤੇਲ ਜਿੰਨਾ ਖਰਚਾ ਉਹਦਾ ਭਰਾ।
ਚੱਲ ਤੇਲ ਮੰਨ ਲੈ ਫਿਰ।
ਛੋਲੇ ਪਾਉਣੇ ਪੈਣਗੇ, ਛੋਲਿਆਂ ਤੋਂ ਬਿਨਾਂ ਨਹੀਂ ਪਲਦੀ ਹੈ।
ਅੱਛਾ।
ਹਾਂ।
ਚੱਲ ਕੋਈ ਨਹੀਂ, ਫਿਰ ਲੈ
ਕੰਮ ਤਾਂ ਵੱਡਾ ਹੋ ਜੂਗਾ ਮੈਂ ਕਹਿੰਦਾ।
ਹਾਂ।
ਤੂੜੀ ਝਾੜ ਕੇ ਪਾਉਣੀ ਪਿਆ ਕਰੂ।
ਅੱਛਾ।
ਝਾੜਨੇ ਨਾਲ ਊਂ
ਝਾੜ ਲਿਆ ਕਰਾਂਗੇ, ਲੱਗਿਆ ਆਪਣੇ ਪਸ਼ੂਆਂ ਦੇ ਪਾਉਣੀ ਆ ਝਾੜ ਕੇ।
ਹਾਂ, ਊਂ ਪਾਵੇਂਗਾ ਤਾਂ ਉਹਨੂੰ ਬੰਨ ਪੈ ਜੂ ਘੋੜੀ ਨੂੰ ਉਸੇ ਟਾਈਮ। ਹਾਂ, ਬੰਨ ਨਹੀਂ ਖੁੱਲਦਾ ਘੋੜੀ ਦਾ।
ਬੰਨ ਦਾ ਤਾਂ ਉਹ ਬਾਹਲਾ ਉਹ ਆ, ਡਬਲ ਰੋਟੀਆਂ ਦਾ ਉਹ ਨਹੀਂ ਹੁੰਦਾ ਮਸਾਲਾ।
ਹਾਂ।
ਉਹ ਨਾਲੀ ਨਾਲ ਦੇ ਦੇ ਲੈ ਬੰਨ, ਪਟਕ ਦੇ ਖੁੱਲ ਜਾਂਦਾ।
ਦੇ ਲੈਣਾ ਤੂੰ?
ਮੈਂ ਜਾਣਦਾ।
ਅੱਛਾ।
ਹੋਰ ਸਾਡੇ ਕੱਟੇ ਦੇ ਪੈ ਗਿਆ ਕਿਹੜਾ।
ਅੱਛਾ।
ਤੇ ਖੁੱਲੇ ਨਾ ਬੰਨ ਤੇ ਬਾਪੂ ਕਹਿੰਦਾ ਵੀ ਇਹ ਤਾਂ ਮੁਸ਼ਕਲ ਹੋ ਗਿਆ। ਇੱਕ ਡਾਕਟਰ ਆਪਣੇ ਪਿੰਡ ਵਾਲਾ ਤੇ ਉਹ ਦੇ ਬੋਤਲ ਤੇ ਬੋਤਲ ਗਲ ਚ ਤੁੰਨ ਦਿਆ ਕਰੇ।
ਉਹਦਾ ਭਾਈ ਬੋਤਲਾਂ ਹੀ ਲਾਉਂਦੇ ਆ।
ਮੈਂ ਆਖਿਆ ਯਾਰ ਇਹ ਤਾਂ ਮਾਰੂ ਕੱਟਾ। ਕੱਟਾ ਵਧੀਆ ਸੀ, ਨਰਵਾਣਾ ਮਛਲੀ ਝੋਟਾ ਬਣਾਉਣਾ ਸੀ ਮੈਂ।
ਹਾਂ ਵੀ।
ਤੇ ਮੁੜ ਕੇ ਮੈਨੂੰ ਸੀ ਪਤਾ ਹੈ।
ਤੈਨੂੰ ਲਾਲਚ ਸੀ ਵੀ ਮਹਿੰਗਾ ਤੇ ਚਾੜਿਆ ਕਰੂੰਗਾ ਨਾ, ਪੈਸੇ ਬਚਿਆ ਕਰੂ।
ਉਹ ਤਾਂ ਫਿਰ ਚਾੜਨਾ ਹੀ ਪੈਂਦਾ, ਲੈ ਹੈ ਕਮਲਾ ਬੰਦਾ।
ਭੈਣ ਦਾ ਲੋੜੇ, ਜਾਈ ਦਾ ਪੈਸਾ ਕੰਮ ਨਹੀਂ ਕਰਦਾ ਹੁੰਦਾ।
ਓਏ ਉਹ ਗੱਲ ਕਰਦਾ, ਆਪਾਂ ਕੀ ਪੈਸਾ ਹੀ ਲੈਣਾ ਯਾਰ, ਕੋਈ ਆਪਦਾ ਗੁੜ ਪਾਇਆ ਕੋਈ।
ਸਿਆਣਿਆਂ ਦੀ ਕਹਾਵਤ ਹੈ ਇਹ।
ਓਏ ਨਹੀਂ ਕੰਜਰਾ, ਪੈਸੇ ਥੋੜਾ ਲੈਣਾ ਮੈਂ।
ਹਾਂ।
ਤੂੰ ਐ ਲਾ ਲੈ ਪਾਣੀ ਦਾ ਪੈਸਾ ਤੇ ਇਹ ਤਾਂ ਲੈ ਕੇ ਬਹਿ ਜਾਂਦਾ।
ਲੈ ਕੇ ਬਹਿ ਜਾਂਦਾ।
ਇਹ ਤਾਂ ਮਾੜਾ ਹੁੰਦਾ, ਪਾਣੀ ਵੇਚਿਆ ਮਾੜਾ।
ਪਾਣੀ।
ਤੇ ਇਹ ਪਸ਼ੂ ਦਾ ਮਾੜਾ। ਖਾਣਾ।
ਹਾਂ, ਜਾਈ ਦਾ ਪੈਸਾ।
ਹਾਂ।
ਇਹ ਜਾਈ ਦਾ ਕਹਿੰਦੇ ਹੁੰਦੇ ਆ ਸਿਆਣੇ।
ਕਿਵੇਂ ਮੰਨ ਲੈ।
ਹਾਂ, ਮਾੜਾ ਹੁੰਦਾ। ਲੈ ਫਿਰ ਆਪਾਂ ਕਰੀਏ ਬਾਟ ਨੇੜੇ।
ਚੱਲ ਕਰ।
ਚੱਲ। ਹਾਂ, ਦਮ ਲੈ ਲਿਆ ਬਹੁਤ ਆ ਭਾਈ।
ਆ ਜਾ, ਜਾ।
ਚੱਲ।
ਕਿੱਧਰ ਬੁੰਡ ਤੇ ਅੱਕ ਚੋਇਆ ਕੰਜਰਾਂ ਦਿਆ ਤੂੰ।
ਅੱਖ ਕਾਹਦਾ ਚੋਇਆ ਲੈ ਯਾਰ, ਹੁਣ ਭਾਲਣੇ ਤਾਂ ਪੈਣਗੇ ਹੋਣਗੇ ਕਿਹੜੀ ਪੁਣੇ।
ਹਾਂ ਭਾਵੇਂ ਵੀ ਜਦੋਂ ਤੂੰ ਆਏ ਉਦੋਂ ਤੂੰ ਬਾਂਹ ਫੜ ਲਈ, ਡਿੱਗ ਪਿਆ ਸੀ ਓਏ।
ਉਹ ਡੋਲਾ ਖਾ ਗਿਆ ਡੋਲਾ।
ਗਰਾਂ ਪਿੰਡ ਚੋਂ ਗਰਾਹੀ ਇਕੱਠੀ ਕਰਕੇ ਲਿਆਈਏ ਤੇ ਆਪਾਂ ਆਪਦੀ ਘੋੜੀ ਤੇ ਪੈਸੇ ਲਾਵਾਂਗੇ, ਬਿਮਾਰ ਹੋ ਰਹੀ ਆ ਵਿਚਾਰੀ।
ਹਾਂ। ਤੇ ਉਹ ਲਾਉਣੇ ਹੀ ਪੈਣੇ ਆ, ਪਿੰਡ ਵਾਲੇ ਵੀ ਆਪਾਂ ਅੱਧੇ ਪਿੰਡ ਨੂੰ ਪੈਸੇ ਦੇਣ ਵਾਲੇ ਪਏ ਆ, ਲੈਣ ਵਾਲੇ ਪਏ ਆ।
ਅੱਛਾ। ਹਾਂ, ਦਿੰਦੇ ਹੀ ਨਹੀਂ ਯਾਰ ਭੈਣ ਦੀ ਉੱਥੇ ਹੀ।
ਦਿੰਦੇ ਨੀ ਯਾਰ ਲੋਕ, ਪਤਾ ਨੀ ਕੀ ਕਰਦੇ ਆ। ਨਾਲੇ ਉਹਨਾਂ ਦੀ ਰਾਖੀ ਕਰੀਏ, ਗਾਵਾਂ ਭਜਾਈਏ, ਵੱਛੇ ਭਜਾਈਏ, ਨਾਲੇ ਉਹਨਾਂ ਦੇ ਵੱਛੇ ਵੀ ਲੈ ਕੇ ਆਈਏ।
ਹਾਂ।
ਪੈਸੇ ਤਾਂ ਵੀ ਨਹੀਂ ਦਿੰਦੇ।
ਓਏ ਆਈਂ ਆ ਲੋਕ ਕੁੱਤੇ, ਪਿੰਡ ਚ ਬਾਹ ਪੈ ਗਿਆ ਆਪਣਾ।
ਉਹ ਆਪਣਾ ਵਾਹ ਬੜੇ ਕੁੱਤੇ ਪਿੰਡ ਚ ਪਿਆ।
ਉਹ ਮੈਂ ਤੈਨੂੰ ਹੋਰ ਦੱਸਦਾ ਮਗਰਾ, ਮੇਰੀ ਗੱਲ ਸੁਣ।
ਹਾਂ।
ਇਹ ਨਾ ਭੈਣ ਦੇ ਯਾਰ ਦੇ ਦਾ ਹੈ ਕੁੱਤਾ ਕੰਮ ਹੀ ਆ, ਲੋਕਾਂ ਨੂੰ ਐਂ ਲੱਗਦਾ ਵੀ ਖਣੀ ਰਾਖੀ ਉਹੀ ਪੈਸੇ ਲੈ ਜਾਂਦੇ ਆ।
ਰਾਤ ਹੀ ਲੈ ਜਾਂਦੇ ਆ।
ਇਹ ਰਾਤਾਂ ਨੂੰ ਜਦੋਂ ਭੈਣ ਚੋਦਿਆ, ਹਾਂ, ਉਦੋਂ ਪਤਾ ਲੱਗਦਾ ਇਹ ਮੋਟਰ ਮਣੀ।
ਜਾਗਣਾ ਪੈਂਦਾ ਨਾ, ਉਦੋਂ ਪਤਾ ਲੱਗਦਾ। ਆਪ ਤਾਂ ਭੈਣ ਰਜਾਈ ਨੱਪ ਕੇ ਸੌਂ ਜਾਂਦੇ ਆ ਤੀਵੀਆਂ ਨਾਲ ਯਾਰ।
ਉਹੀ ਤਾਂ ਗੱਲ ਆ, ਮੋਟਰ ਮਣੀ ਚੱਲ ਗਈ ਆਪਾਂ ਵੀ।
ਹੈਂ। ਹੋਰ ਮੋਟਰ ਮਣੀ ਚੱਲ, ਆਪਣੇ ਉੱਥੇ ਖਾਵਾਂਗੇ ਯਾਰ ਰੋਟੀ ਰੂਟੀ।
ਉਹ ਭੈਣ ਦਾ ਯਾਰ ਇੱਕ ਹੋਰ ਦੇਖ ਤੂੰ, ਮੇਰਾ ਸਾਲਾ ਰੌਂਦਾਂ ਵਾਲਾ ਝੋਲਾ ਉੱਥੇ ਸਿੱਟਿਆ, ਲੈ ਫੈਰ ਕੱਢਣਾ ਪੈ ਜੇ, ਇਹਦੇ ਚ ਤਾਂ ਇੱਕ ਹੈਗਾ।
ਹਾਂ। ਉਹ ਤੂੰ ਕਿੱਥੇ ਸੱਟਿਆ ਆ?
ਉੱਥੇ ਹੀ ਪਿਆ ਗਾ, ਚੱਕ ਲਿਆਵਾਂਗੇ ਚੱਲ।
ਉਹ ਚੱਕ ਲਿਆਵਾਂਗੇ, ਕੋਈ ਲੈ ਗਿਆ ਫੇਰ ਯਾਰ, ਕਮਾਲ ਹੋ ਗਈ।
ਉਹ ਭੈਣ ਦੀ ਫੁੱਦੀ ਕੀ ਜੰਗ ਲੜਨੀ ਆ ਯਾਰ।
ਵਾਹ ਓਏ ਤੇਰੇ, ਚੱਲ ਕੋਈ ਨੀ, ਐ ਕਰਦੇ ਆ ਆਪਾਂ ਮੋਟਰ ਤੇ ਚੱਲਦੇ ਆ।
ਹੂੰ।
ਭਕਾਈ ਕਾਹਦੀ ਹੈ ਯਾਰ, ਜਦੋਂ ਭਾਲ ਨਹੀਂ ਹੈ ਬੰਦਾ।
ਬੰਦਾ ਮੈਂ ਭਾਲਣਾ ਉਹ ਨਹੀਂ ਬਾਤ। ਇੱਕ ਭੈਣ ਦੇ ਲਾਣੇ ਦਾ ਨਾ ਅੱਜ ਕੱਲ ਲੋਕ ਕੀ ਲਾਦ ਤਾਂ ਆਪਦੇ ਵੱਸ ਚ ਨਹੀਂ ਹੁੰਦੀ ਤੇ ਦੂਜਿਆਂ ਤੇ ਰੋਬ ਚਲਾਉਂਦੇ ਆ ਵੀ ਉਹਨੂੰ ਭਨੋਕੇ ਨੂੰ ਉਸੇ ਨੂੰ ਰੋਕੋ ਤੁਸੀਂ, ਆਪਦੇ ਨੂੰ ਸਮਝਾਓ ਕਿਸੇ ਤੇ ਕੀ ਆ ਭਾਈ।
ਲੋਕ ਨਹੀਂ ਦਿਖਦੇ। ਹਾਂ, ਦੂਜੇ ਦੀ ਬੁੰਡ ਚ। ਹਾਂ, ਆਪਦੇ ਨੂੰ ਸਮਝਾਓ, ਸਾਡਾ ਕੀ ਥਣ ਫੜਨਾ ਹੈ ਨਾ।
ਹਾਂ, ਜਦੋਂ ਆਪਦਾ ਮੁੰਡਾ ਕੋਈ ਵੱਸ ਚ ਨਹੀਂ ਹੈਗਾ ਤਾਂ ਦੂਜਾ ਕੀ।
ਚੱਲ ਹਾਂ, ਦੂਜਾ ਕੀ ਬੁੰਡ ਦੇ ਦੇ।
ਹਾਂ, ਮਾਰ ਨੀ ਕੰਮ ਕੰਦੇ ਯਾਰ, ਮੈਂ ਤਾਂ ਗੋਡੇ ਦੁਖਣ ਲੱਗ ਗਏ ਭਰਾਵਾ।
ਚੱਲ ਆ ਜਾ ਜਣਾ ਜੀ ਕੱਟੇ। ਮੈਂ ਹਉ ਨਹੀਂ ਫਿਰਦਾ ਇੱਕ ਤਾਂ ਯਾਰ ਹੈ
ਆਇਆ ਆਇਆ, ਦੇਖ ਲੈ, ਮੈਂ ਤਾਂ 2 ਮਿੰਟ ਸਾਹ ਲੈਣਾ, ਤੂੰ ਦੇਖ ਕੇ ਆ ਯਾਰ।
ਦੇਖ ਕੇ ਆਵਾਂ ਮੈਂ। ਓਏ ਉਹੀ ਹੈ ਮੱਗੜ ਹੈ ਉਹ।
ਉਹ ਵੇਖਿਆ ਓਏ
ਆ ਦੇ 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 ਦੇ।
ਕਿੱਥੇ ਆ,
ਉਹ ਦੇਖ ਯਾਰ, ਰਾਈਫਲ ਚੱਕੀ ਫਿਰਦਾ।
ਦੇਖ ਲੈ ਭਰਾਵਾ।
ਉਹ ਦੂਜਾ ਬੈਲੀ ਮੇਰਾ ਭੈਣ ਦਾ ਯਾਰ ਡਾਕਟਰ ਆਇਆ, ਭੈਣ ਚ ਘੋੜੀ ਵੀ ਬਿਮਾਰ ਕਰ ਰੱਖੀ ਆ ਤੇ ਮੈਨੂੰ ਗੇੜੇ ਮਾਰਨ ਤੇ ਰੱਖ ਰੱਖਿਆ, ਆਪ ਡਾਕਟਰ ਕੋਲ ਬੈਠਾ ਭੈਣ ਚ। ਸਾਲਾ ਇੱਕ ਟੈਲੀਫੋਨ ਜਾਂ ਖੋਹਣ ਵਾਲਾ ਭੈਣ ਹਰੇਕ ਹੀ ਫੋਨ ਫੋਨ ਧੱਕੀ ਜਾਂਦਾ ਰਹਿੰਦਾ। ਪਤਾ ਨੀ ਕਿਹ ਤੋਂ ਡਰ ਕੇ ਭੱਜ ਗਿਆ ਭੈਣ ਦਾ ਯਾਰ ਇੱਥੋਂ। ਹੁਣ ਸਾਲਾ ਮੈਨੂੰ ਇਕੱਲੇ ਨੂੰ ਰਾਖੀ ਕਰਨੀ ਪੈਣੀ ਆ। ਆਹ ਕਿਹੜਾ ਆਈ ਜਾਂਦਾ।
ਓਏ ਹੋਰ ਛੇੜਾ
ਹੋਰ ਬਾਬਾ ਕੀ ਹਾਲ ਆ ਮਕੰਦ ਜੀ?
ਵਧੀਆ ਵਧੀਆ, ਕਿੱਧਰ ਫਿਰਦਾ ਬੋਲ?
ਉਹ ਬਸ ਗੇੜੇ ਮਾਰਦਾ ਬੱਚੇ ਬੁੱਛੇ।
ਕੰਜਰ ਦਾ ਤੈਨੂੰ ਭਾਲੀ ਗਿਆ, ਸਾਡਾ ਯਾਰ ਰਾਤ ਸਾਰਾ ਨੁਕਸਾਨ ਕਰਕੇ ਪੱਛਾਂ ਦਾ।
ਕਿਉਂ ਯਾਰ, ਮੈਂ ਗੇੜਾ ਤਾਂ ਮੇਰਾ ਉੱਥੇ ਹੀ ਸੀ, ਕੋਈ ਹੈ ਨਹੀਂ ਕੁਛ ਵੀ ਯਾਰ।
ਓਏ ਜੌੜਾ ਫਿਰਦਾ ਸੀ ਉੱਥੇ, ਇੱਕ ਡੱਕਾ ਨਹੀਂ ਛੱਡਿਆ ਪੱਛਾਂ ਦਾ ਯਾਰ।
ਯਾਰ ਮੈਂ ਗੇੜਾ, ਦੂਜਾ ਬੇਲੀ ਮੇਰਾ ਗੇੜਾ ਮਾਰ ਕੇ ਆਇਆ।
ਉਹ ਦੂਜਾ ਕਿੱਥੇ ਊਤ ਗਿਆ?
ਉਹ ਜਿਹੜਾ ਘੋੜੀ ਬਿਮਾਰ ਕੇ ਡਾਕਟਰ ਆਇਆ ਯਾਰ।
ਵੰਡ ਦੇਣੀ ਆ ਘੋੜੀ ਨੂੰ ਤੁਸੀਂ, ਤੂੰ ਆਪਦਾ ਰਾਖੀ ਕਰੋ।
ਕੋਈ ਨੀ ਕਰ ਲਾਂਗੇ।
ਘਰੇ ਵਗ ਗਿਆ ਉਹ?
ਹਾਂ ਘਰੇ ਰਾਖੀ ਉਹ ਯਾਰ ਘੋੜੀ ਬਿਮਾਰ ਹੋ ਰਹੀ ਆ।
ਅੱਛਾ, ਘੋੜੀ ਬਿਮਾਰ ਆ।
ਉਹ ਟੀਕੇ ਟੂਕੇ ਡਾਕਟਰ ਆਇਆ, ਟੀਕੇ ਟੂਕੇ ਲਵਾਉਣੇ ਬੋਤਲ ਬੋਤਲ।
ਅੱਛਾ, ਬੰਨ ਨਾ ਪੈ ਜਾਵੇ।
ਹਾਂ, ਬੰਨ ਬੁੰਨ ਦਾ ਨਹੀਂ ਪਿਆ, ਉਹ ਬਿਮਾਰ ਹੋ ਗਈ, ਠੰਡ ਲੱਗ ਗਈ, ਭਜਾਉਂਦਾ ਬਾਹਲਾ ਪਤੰਦਰੋਂ ਇੱਕ ਤਾਂ।
ਹੋਰ ਠੰਡ ਲੱਗ ਗਈ। ਹਾਂ, ਅੱਛਾ।
ਤੇ ਮੈਂ ਵੀ ਪਿੰਡ ਜਾਣਾ ਹੈਗਾ।
ਆ ਲੈ ਫਿਰ ਚੱਲ ਕਿੱਥੇ ਦਾ ਉੱਥੇ ਗੁਰਦਿਆਲ ਬੈਠਾ ਜਾਂ ਉਹਦੇ ਕੋਲ ਚੱਲ, ਉਹ ਉੱਥੇ ਬੈਠਾ ਗਾਂ।
ਕਿੱਥੇ? ਆ ਜਾ ਚੱਲ, ਮੈਂ ਵੀ ਪਿੰਡ ਜਾਣਾ ਹੈ, ਪਿੰਡ ਜਾਣਾ ਮੈਂ।
ਹੈਂ? ਪਿੰਡ ਕਿੱਥੇ ਦਾ?
ਬੱਛਾ ਹੁਣ ਨਹੀਂ ਸਾਡੇ ਤੋਂ ਲਿਆ ਜਾਂਦਾ ਯਾਰ।
ਆਪ ਤਾਂ ਰੁਪਈਆ ਲੈ ਲਈ 5-400।
ਨਾ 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 ਨਾ, ਰੁਪਈਏ ਐ ਭੈਣ ਤੂੰ ਹੁਣ ਬੱਛੀ ਰੱਖੀ ਹੁਣ ਸਾਰੇ ਪਿੰਡ ਦੇ ਵੱਛੀ ਸਾਂਭੀ ਜਾਈ ਹੁਣ।
ਹੈਂ? ਨਾ ਉਹ ਗੱਲ ਕਰਦਾ ਮੈਂ ਤਾਂ ਦੇਖ
ਉਹ ਸਾਡੇ ਨੂੰ ਪੱਠੇ ਸਾਡੇ ਤੋਂ ਵੀ ਨਹੀਂ ਪੈਂਦੇ, ਅਸੀਂ ਤਾਂ ਗੇੜੇ ਵਾਲੇ ਆਂ ਗੱਲੇ।
ਰਾਤ ਪਤਾ ਨਹੀਂ ਰੋਜ਼ ਪੈ ਗਏ ਛੇੜਾ, ਦੇਖ ਸਾਰਾ ਤਾਂ ਸਾਡਾ ਪੱਠੇ ਖਾ ਗਏ।
ਰਾਤ ਯਾਰ ਮੈਂ ਭੇਜਿਆ, ਮੈਨੂੰ ਲੱਗਦਾ ਟੈਲੀਫੋਨ ਤੇ ਨਾ ਲੱਗ ਗਿਆ ਉਹ, ਮੈਂ ਭੇਜਿਆ ਯਾਰ।
ਪਤਾ ਨਹੀਂ। ਅੱਛਾ,
ਹਾਂ, ਮੈਂ ਕਿਹਾ, ਉਹ ਕਹਿੰਦਾ ਮੈਂ ਗੇੜਾ ਮਾਰ ਕੇ ਆਇਆ, ਮੈਂ ਕਹਿੰਦਾ ਮਕੰਦ ਕਿਉਂ ਤੇ ਖੇਤ ਕੋ ਬੈਠ ਕੇ ਆਇਆ ਰਾਤ 9 ਵਜੇ।
ਉਹ ਨਾ ਯਾਰ ਇੱਥੇ ਕੋਈ ਨਹੀਂ ਆਇਆ, ਤੁਸੀਂ ਸਾਰੇ ਪਾਸੇ ਗੇੜਾ ਰੱਖਿਆ ਕਰੋ ਸ਼ੇਰ ਬਣ ਕੇ।
ਉਹ ਸਾਰੇ ਪਾਸੇ ਰੱਖਦੇ ਆ, ਸਾਰੇ ਪਾਸੇ ਰੱਖਦੇ ਆ।
ਹੈਂ? ਹਾਂ, ਆਹ ਗੁਰਦਿਆਲ ਕੋਲ ਚਲਾ ਜਾ,
ਆਇਆ ਗੁਰਦਿਆਲ, ਇਹ ਗੁਰਦਿਆਲ ਕਿਵੇਂ ਬੈਠ ਰਿਹਾ? ਸੌ ਸਹੀ ਹੋ ਰਿਹਾ, ਇਹ ਸੌ ਸਹੀ ਕਿਵੇਂ ਹੋ ਰਿਹਾ?
ਉਹ ਬੈਠਾ ਜਾ ਜਾ, ਉਹ ਜਾਮ ਪੱਚਾ ਗਿਆ ਉਹਦਾ ਸ਼ੇਰਾ।
ਅੱਛਾ, ਠੀਕ ਆ ਗਿਆ ਸੌ ਸਹੀ।
ਹਾਂ, ਉਹ ਗੁਰਦਿਆਲ ਓਏ, ਅੱਜ ਆਇਆ ਯਾਰ ਮੁੰਡਾ ਆ ਰਿਹਾ ਸੀ, ਉੱਥੇ ਫਿਰਦਾ ਸੀ।
ਆਓ ਭਾਲ ਹੀ ਲਿਆਇਆ। ਹੋਰ ਸ਼ੇਰਾ
ਹਾਂ,
ਹੋਰ ਗੁਰਦਿਆਲ ਬਾਬਾ,
ਠੀਕ ਆ? ਹੋਰ
ਬਹਿ ਜਾ,
ਬਾਪੂ ਕਿਵੇਂ ਆ?
ਠੀਕ ਤਾਂ ਹੈ ਯਾਰ, ਕਿਹੜਾ ਠੀਕ? ਤੁਸੀਂ ਕੰਜਰ ਦੇ
ਬਹਿ ਜਾ
ਬੈਠਾ ਬੈਠਾ, ਬਹਿ
ਗੇੜਾ ਗੂੜਾ ਮਾਰਦੇ ਹੀ ਨਹੀਂ। ਬਹਿ ਜਾ ਮਕੰਦ।
ਬਹਿ ਜਾ।
ਗਿਆ ਬਹਿ ਗਿਆ ਇੱਥੇ।
ਗੇੜਾ ਮਾਰਦੇ ਕਿਉਂ ਨੀ ਮਾਰਦੇ ਆ ਯਾਰ?
ਅਰੇ ਅਰੇ
ਨਾ ਯਾਰ,
ਗੇੜਾ ਜ਼ਰੂਰੀ ਮਾਰਦੇ ਆ।
ਮਕੰਦ ਦੇ ਸਾਰੇ ਹਰਾ ਖਾ ਗਏ ਪਸ਼ੂ।
ਹੋਰ ਯਾਰ ਸਾਰੇ ਭੈਣ ਦੇ ਯਾਰ ਨਿਗਾਹ ਰੱਖਿਆ ਕਰੋ।
ਸ਼ੇਰਾ ਨਿਗਾਹ ਰੱਖਿਆ ਕਰੋ। ਦੇਖ
ਓਏ ਨਿਗਾਹ ਤਾਂ ਹੈਗੀ ਸੀ,
ਤੁਹਾਨੂੰ ਦੇਖ ਰੁਪਈਏ ਦਿੰਨੇ ਆ ਭਾਈ 6 ਮਹੀਨਿਆਂ ਦੀ ਮਹੀਨੇ ਗਰਾਹੀ ਦੇਖ।
ਹਾਂ ਹਾਂ,
ਗਰਾਹੀ ਤੁਸੀਂ ਕਿਹੜੀ ਦਿੰਦੇ ਆ? ਮੈਨੂੰ ਤਾਂ ਕੋਈ ਇੱਕ ਵੀ ਨੀ ਰੁਪਈਆ ਦਿੱਤਾ।
ਸਾਰੇ ਯਾਰ ਦੂਜਾ ਇਕੱਠਾ ਕਰਕੇ ਜਦ।
ਸਾਰੇ ਪਿੰਡ ਦੇ ਓਏ ਧਾਰ ਸਾਰੇ ਪਿੰਡ ਚ ਮੰਗਣ ਵਾਲਾ ਪਿਆ, ਸਾਡਾ ਕੋਈ ਗਰਾਹੀ ਨਹੀਂ। ਅਸੀਂ ਮੇਰੀ ਘੋੜੀ ਬਿਮਾਰ ਹੋ ਰਹੀ ਹੈ।
ਅੱਛਾ ਘੋੜੀ
ਹਾਂ, ਤੇ ਟੀਕਾ ਦੂਜਾ ਮੁੰਡਾ ਟੀਕਾ
ਮੇਰੇ
ਉਹ ਅੱਛਾ
ਲਵਾਉਣ ਗਿਆ ਉਹ।
ਉਹ ਤਾਂ ਦੇਖ ਤੁਸੀਂ ਠੰਡ ਠਾਈ ਚ ਦਵੱਲੀ ਫਿਰਦੇ, ਮਕੰਦ ਹੋਈ ਜਾਂਦਾ ਜਾਨਵਰ ਬਿਮਾਰ।
ਹਾਂ, ਉਹ ਢਿੱਲ ਮਿੱਠਾ ਹੋ ਹੀ ਜਾਂਦੀ ਹੈ।
ਉਹ ਕੋਈ ਪੈਸੇ ਤਾਂ ਦਿੰਦਾ ਨੀ ਗਾ, ਹੁਣ ਡਾਕਟਰ ਨੂੰ ਅਸੀਂ ਕੀ ਦਈਏ, ਥਣ ਦਈਏ?
ਹਾਂ, ਅਸੀਂ ਮੇਰੀ ਗੱਲ ਸੁਣ ਲੈ, 7-6 ਮਹੀਨਿਆਂ ਤੋਂ ਜਿਹੜੇ ਸਾਡੇ ਪਿੰਡ ਵਾਲੇ ਮੈਂਬਰ ਸਰਪੰਚ ਨੇ ਇਕੱਠੇ ਕਰਕੇ ਰੁਪਈਏ ਲੈ ਜਾਂਦੇ ਆ ਕਿ ਰਾਖਿਆਂ ਨੂੰ ਦੇਣੇ ਆ, ਸਾਰਾ ਬਜਾਣੇ ਤੁਹਾਨੂੰ ਦਿੰਦੇ ਆ ਕਿ ਨਹੀਂ ਦਿੰਦੇ?
ਹਾਂ ਹਾਂ, ਨਹੀਂ
ਕਿ ਨਹੀਂ
ਸਾਨੂੰ ਤਾਂ ਇੱਕ
ਦਿੰਦੇ ਗਾ।
ਮਕੰਦ?
ਰੁਪਈਆ ਨਹੀਂ ਦਿੱਤਾ ਅਜੇ ਤੱਕ।
ਦੇਖ ਬਈ ਸਾਡੇ ਕੰਨੀਓ 400 ਰੁਪਇਆ ਲੈ ਗਏ।
ਅਸੀਂ ਫੇਰ ਵੀ ਪਿੰਡ ਲਈ ਨਾ, ਇਸ ਪਿੰਡ ਲਈ, ਪਿਛਲੇ ਪਿੰਡ ਅਸੀਂ ਰਾਖੀ ਕਰਦੇ ਸੀ ਨਾ, ਸਾਨੂੰ ਦੁੱਧ ਦੇ ਕੇ ਜਾਂਦੇ ਸੀ ਰਾਤ ਨੂੰ, ਦੁੱਧ ਦੁੱਧ।
ਅੱਛਾ,
ਇੱਥੇ ਰੋਟੀ ਦੀ ਕੋਈ ਨੀ ਪੁੱਛਦਾ।
ਇਹ ਗੱਲ ਮੈਂ ਕੀ ਬੋਲਾਂ,
ਮੇਰੇ ਤਾਂ ਦੇਖ ਭਾਈ 12 ਕਿੱਲੇ ਸੀਗੇ, 20 ਤੇ ਮਕੰਦ 400 ਲੈ ਗਏ,
ਹਾਂ
400
ਫਿਰ ਕਿੰਨਾ ਹੋ ਗਿਆ? 200 ਰੁਪਈਆ ਹੀ ਹੋ ਗਿਆ ਕਿੱਲੇ ਦਾ ਹਿਸਾਬ।
ਕਿੱਲੇ ਦਾ 200 ਪਾਇਆ,
ਹਾਂ,
ਤੇ ਫਿਰ ਮੈਥੋਂ ਲੈ ਗਏ ਭਾਈ ਹੁਣ।
6 ਮਹੀਨਿਆਂ ਦਾ 200 ਪਾਇਆ।
ਹਾਂ, ਰੱਬ ਜਾਣੇ।
ਸਾਨੂੰ ਅਸੀਂ ਤਾਂ ਅੱਧੇ ਪਿੰਡ ਦੇ ਤੇ ਲੈਣੇ ਆ ਜੇ, ਕੋਈ ਦਿੰਦਾ ਹੀ ਨਹੀਂ ਸਾਨੂੰ ਤਾਂ।
ਮਕੰਦ ਹੋਰ ਨਾ ਹੋਵੇ ਉਹ ਕੰਜਰ ਦੇ ਆਪਾਂ ਤੋਂ ਗਰਾਹੀ ਕਰਕੇ ਲੈ ਜਾਂਦੇ ਆ ਤੇ ਕਿਤੇ ਆਈ ਚਲਾਈ ਚਲਾਈ ਜਾਂਦੇ ਹੁਣ, ਆਪ ਹੀ ਰੱਖ ਲੈਂਦੇ, 6 ਮਹੀਨਿਆਂ ਤੋਂ ਅੱਧ 50 ਦਿਨਾਂ ਨੂੰ ਦੇ ਦਿੰਦੇ ਹੋਣਗੇ।
ਕਿਵੇਂ ਆਪ ਹੀ ਰੱਖ ਲੈਂਦੇ ਹੋ, ਕੀ ਪਤਾ ਯਾਰ।
ਇਹ ਵੀ ਗਰੀਬ ਬੰਦੇ ਝੂਠ ਤਾਂ ਨਹੀਂ ਮਾਰਦੇ, ਖਰ ਟਾਈਮ ਪਾਸ ਕਰਦੇ ਆ ਵਿਚਾਰੇ।
ਨਹੀਂ, ਇਹ ਵੀ ਟਾਈਮ ਪਾਸ ਹੀ ਕਰਦੇ ਹੁਣ ਆਪਣੇ ਵਰਗੇ ਇਹ ਹੈ।
ਕੁੱਤਾ ਪਿੰਡ ਹੈ, ਹੈ ਹੀ ਨਹੀਂ ਪਿੰਡ ਚੱਜ ਦਾ ਯਾਰ।
ਹਾਂ, ਪਿੰਡ ਤਾਂ ਛੇੜਾ ਮਾੜਾ ਹੀ ਮੰਨ ਹੈ।
ਮਕੰਦ ਇਹਨੂੰ ਬਰਿਆ ਕੇ ਜੇ ਛਡਾ ਲਈਏ ਬੱਚਾ।
ਹਾਂ, ਇਹਨੂੰ ਬਚਾ ਲਿਆ ਮੈਂ ਗਲੀ ਸੀ ਗੱਲ ਲੱਗੇ।
ਹਾਂ ਹਾਂ, ਭਾਈ ਮਾੜਾ ਹੀ ਆ, ਦੇਖ ਮੈਂ ਗਰੀਬ ਦਾ ਪੈਸਾ ਰੱਖਣਾ ਕਹਿੰਦੇ ਮਕਾਨ ਦੱਸਿਆ ਭਾਈ।
ਹਾਂ, ਮਾੜਾ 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 ਮਾੜਾ।
ਮਾੜਾ ਹੀ ਆ ਯਾਰ।
ਹਾਂ, ਤੁਸੀਂ ਵੀ ਆਪਦੀ ਮਿਹਨਤ ਕਰਦੇ ਹੋ, ਸਾਰਾ ਦਿਨ
ਸਾਡਾ ਪਿੰਡ ਕੁੱਤਾ ਯਾਰ ਭੈਣ ਚੋਦ ਦਾ,
ਆਹੋ,
ਤੁਰੇ ਫਿਰਦੇ ਹੋਗੇ।
ਕੋਈ ਬੰਮ ਸਰਪੰਚ ਨਹੀਂ ਚਾਹੀਦਾ, ਕੋਈ ਲੈਣਾ ਨਹੀਂ ਦੇਣਾ।
ਔਰ
ਸਾਰੇ ਕੁੱਤੇ ਆ ਪਿੰਡ ਵਾਲੇ ਸਾਰੇ, ਕੋਈ ਗਰਾਈ ਆ।
ਹਾਂ।
ਹੁਣ ਇੱਕ ਆਇਆ ਸੀ ਉਹ ਮੁੰਡਾ ਆਇਆ ਸੀ ਕੋਈ,
ਅੱਛਾ।
ਅੱਛਾ
ਉਹ ਸਾਨੂੰ ਕਹਿੰਦਾ ਪੈਰੀ ਹੱਥ ਲਾ ਦੇਣਾ ਸਾਡੀ, ਐਂ ਕਰੋ ਉਹ ਕਰੋ, ਅਸੀਂ ਕੁਛ ਕੀਤਾ ਹੀ
ਹਾਂ।
ਅੱਛਾ,
ਨਹੀਂ ਜਦੋਂ,
ਅੱਛਾ।
ਭਾਈ
ਤੇ ਐਵੇਂ ਪੈਰੀ ਹੱਥ ਠੋਕੀ ਜਾਂਦਾ ਗਾ।
ਐਵੇਂ ਭਾਈ ਆਪਦਾ ਵੇਖ, ਹਾਂ, ਲਾਦਾਂ ਆਪਦੇ ਕੰਟਰੋਲ ਚ ਨਹੀਂ ਹੈਗਾ ਮਕੰਦ, ਐਵੇਂ ਦੂਜਿਆਂ ਤੇ ਭਾਈ ਦੋਸ਼ ਦੇਈ ਜਾਣੇ ਕੋਈ
ਬੁੰਡ ਦੇਣੀ ਹੈ ਪੈਰੀ ਹੱਥ ਲਾ ਕੇ ਤਾਂ ਤੂੰ। ਹਾਂ, ਕਿਸੇ ਨੂੰ ਦੋਸ਼। ਹਾਂ,
ਉਹ ਮੁੰਡਾ ਸਾਡੇ ਕੋਲ
ਮਾੜੀ ਗੱਲ ਆ।
ਮਾੜੀ ਮਾੜੀ।
ਆ ਜਾਂਦਾ ਗੱਲਾਂ ਬਾਤਾਂ ਕਰਨ।
ਆਏ ਹੁਣ ਯਾਰ ਕਿਸੇ ਨੂੰ ਮਕੰਦ ਕੋਈ ਸੱਦ ਕੇ ਲਿਆਉਂਦਾ ਦੱਸ ਬਈ ਯਾਰ।
ਅੱਛਾ। ਆ ਸੱਦ ਕੇ ਕੌਣ ਲਿਆਉਂਦਾ ਯਾਰ, ਆਪੇ ਆਉਂਦਾ ਅਗਲਾ ਦੇਖ।
ਫੇਰ ਅਗਲੇ ਨਸ਼ੇ ਮਾਰਿਆ ਤੁਰਿਆ ਫਿਰਦਾ ਹੈਗਾ
ਉਹਨੇ ਗੱਲ
ਹਾਂ, ਇਹ ਵੀ ਗੱਲ ਠੀਕ ਹੈ।
ਵੀ ਉੱਥੋਂ ਕਰਾਂਗੇ ਉੱਥੋਂ ਕਰਾਂਗੇ, ਕੁੱਤਿਆਂ ਵਾਂਗੂ ਭੈਣ ਚੋਦ ਸਾਰਾ ਦਿਨ ਭੌਂਕਦੇ।
ਮੈਨੂੰ ਕਹਿੰਦਾ ਸੀ, ਕਹਿੰਦਾ ਫੀਮ ਖਵਾ ਦੇ।
ਹਾਂ।
ਉਹ ਮੁੰਡਾ ਹੈਗਾ, ਉਹ ਆ ਜਾਂਦਾ, ਉਹਦਾ ਪਤਾ ਨੀ ਕੌਣ ਚਾਚਾ ਕਿਹਾ ਸੀ, ਤਾਇਆ ਆਇਆ ਸੀ।
ਅੱਛਾ।
ਉਹ ਕਹਿੰਦਾ ਸੀਗਾ, ਕਹਿੰਦਾ ਸਾਡੇ ਮੁੰਡੇ ਨੂੰ ਤੁਸੀਂ ਆਹ ਕੰਮ ਤੇ ਲਾਤਾ,
ਅੱਛਾ, ਵੀ ਰਾਖੀ ਤੇ ਰੱਖ
ਆ
ਰਾਖੀ ਤੀ ਰੱਖ ਰੱਖ।
ਰੱਖਿਆ, ਮਾੜੀ ਗੱਲ ਮਾੜੀ ਕਾਹਦੀ ਆ ਭਾਈ ਬੰਦਾ ਸੇ।
ਹੋਰ ਕੀ, ਬੁੰਡ ਦੇ ਦੇ, ਉਹ ਵਿਹਲਾ ਫਿਰਦਾ ਹੀ ਸੀ ਭੌਂਕਦਾ।
ਹਾਂ, ਜੇ ਰਾਖੀ ਤੇ ਰੱਖ ਲਿਆ ਕੋਈ ਲੋੜਾ ਆ ਗਿਆ।
ਹਾਂ, ਕੀ ਭੈਣ ਦੀ ਕੁੜੀ ਗੱਡਾ ਖੜਦਾ ਤੁਹਾਡਾ।
ਹਾਂ, ਘਰੋਂ ਤਾਂ ਨਹੀਂ ਖਾਂਦਾ ਮਕੰਦ ਹੈ, ਨਾਲੇ
ਹਾਂ।
ਹੋਰ
ਘਰੇ ਥੋੜਾ ਨਾ ਕਲੇਸ਼ ਕਰਦਾ ਵੀ।
ਚਲੇ ਇੱਥੇ
ਜੇ ਤਾਂ ਤੁਹਾਡੇ ਬੱਸ ਚ ਹੋਵੇ ਮੁੰਡਾ ਫਿਰ ਤਾਂ ਤੁਸੀਂ ਆਖੋ ਭਾਈ
ਇਹ ਵੀ ਗੱਲ ਠੀਕ ਹੈ।
ਹਾਂ,
ਹੈਂ, ਐਵੇਂ ਬੱਸ ਚ ਨਹੀਂ ਵਾਸਤਾ ਨਹੀਂ ਦੂਜਿਆਂ
ਛੇੜਾ ਦੇਖ,
ਹੋਰ ਤੁਸੀਂ
ਨੂੰ ਦੋਸ਼ ਦੇਈ ਜਾਂਦੇ।
ਸਾਡੇ ਪਿੰਡ ਫਾਉ ਨਹੀਂ ਪੈਂਦਾ, ਲੀਡਰ ਵਾਲੇ ਆ ਦੇਖ।
ਕਿਵੇਂ ਆ ਗਏ? ਹਾਂ
ਸਾਡੇ ਪਿੰਡ ਹਰੇਕ ਬੰਦਾ ਲੀਡਰ ਹੈ।
ਹਾਂ, ਹਰੇਕ ਬੰਦਾ ਕਹਿੰਦਾ ਮੈਂ ਆ ਸਰਪੰਚ ਮੈਂ ਆ, ਲੈ
ਹਾਂ, ਮੈਂ ਹਰੇਕ ਬੰਦਾ ਬੰਡ ਮਰਾਉਂਦਾ ਫਿਰਦਾ ਲੀਡਰੀ ਚ।
ਬਣੂ ਤਾਂ ਇੱਕ ਹੀ,
ਹਾਂ
ਬਣੂ ਤਾਂ ਕੀ, ਜਿਹੜਾ ਬਣ ਜੇ ਡੱਕਾ ਉਹਦੇ ਪੱਲੇ ਨੀ।
ਸਾਰੇ ਤਾਂ ਬਣਦੇ ਨਹੀਂ ਹੁਣ
ਹਾਂ।
ਨਾ।
ਹਾਂ।
ਖਾ ਜਾ ਕੇ ਭਰਾਵਾ ਲੁੱਟ ਕੇ ਖਾ ਗਏ ਸਾਰੇ, ਕੋਈ ਗਲੀ ਨੀ ਨਾਲੀ ਨੀ,
ਹੂੰ।
ਹੁਣ ਫਿਰ ਤੁਸੀਂ
ਭੈਣ ਚੋਦ ਜਿੱਥੇ
ਦੋ ਦੋ ਕਿੱਲੇ ਵਾਲੇ
ਕਿਵੇਂ ਆ ਗਏ?
ਖਾਂਦੇ ਫਿਰਦੇ ਆ।
ਸਰਪੰਚ ਭੈਣ ਚੋਦ ਦੇ ਕੋਈ ਮਗਰ ਗੁੰਜਾਇਸ਼ ਹੋ।
ਤੂੰ ਐ ਕਰੀ ਸ਼ੇਰਾ ਓਏ, ਤੂੰ ਆਈ ਮੂੰਹ ਸੋਜ ਲੈ ਆਈ ਘਰੇ ਆਪਣੇ ਹੈ,
ਕੀ ਹੋ ਗਿਆ?
ਹਾਂ।
ਨਾਲੇ ਤਾਂ ਕੋਈ ਦੁੱਧ ਦਾ ਪਲਾ ਲੈ, ਚਾਹ ਚੂ ਬਣਾ ਲਓਗੇ ਕਿ ਨਹੀਂ ਮਕੰਦਾ, ਠੰਡ
ਹਾਂ, ਚਾਹ ਚਾਹ ਚਾਹ।
ਹਾਂ ਦੋ
ਆ ਭਾਈ।
ਹਾਂ।
ਤੇ ਨਾਲੇ ਕੋਈ ਜੇ ਕੋਈ ਭਾਈ ਦਾਲ ਪਾਣੀ ਲਿਆਉਣਾ ਆਪਣੇ ਗਾਜਰਾਂ ਖੜੀਆਂ, ਚਲੋ ਉਹ ਲਿਆਇਓ।
ਹਾਂ, ਗਾਜਰ ਮੂਲੀਆਂ ਪੱਟ ਲਿਆ ਕਰੀ।
ਹਾਂ।
ਤੇ ਇੱਕ ਆਪਣਾ ਸ਼ੇਰਾ ਬੱਚਾ ਆਇਆ ਸਾਲ ਕਦਾ, ਤੇ ਜੇ ਮੇਰਾ ਸ਼ੇਰ ਤੂੰ ਉਹਨੂੰ ਲੈ ਕੇ ਜਾ ਮੈਂ ਕਿਤੇ ਗਾਲ ਗੂਲ ਦੇ ਪਰੇ ਦੂਜੇ ਪਿੰਡ, ਮੇਰਾ
ਅੱਛਾ,
ਹੋਰ ਯਾਰ।
ਸ਼ੇਰ ਬਣ ਕੇ ਆਏ ਨਾ ਕਰ ਹਨਾ ਮਕਾਨ।
ਹਾਂ, ਲੈ ਜਾ ਯਾਰ, ਤੁਹਾਡੇ ਤਾਂ ਹਿਸਾਬ ਕਿਆ ਗੱਲ ਇਹ,
ਹੋਰ ਤੇ ਤੁਸੀਂ ਤਾਂ
ਅੱਜ
ਸਾਨੂੰ ਕੋਈ ਛੱਡਣ ਨਹੀਂ ਦਿੰਦਾ।
ਰਾਖੀ ਕਰਦੇ ਹੋ, ਸਾਨੂੰ ਛੱਡਣ ਨੀ ਦਿੰਦਾ
ਹਾਂ।
ਤੁਸੀਂ ਆ ਗਏ ਸਾਡੇ ਕੋਲ, ਹੁਣ ਮਾਰੀ ਜਾਂਦੇ ਗੱਲਾਂ, ਦੁੱਧ ਲੈ ਜਾਓ, ਉਹ ਜਦੋਂ ਲੋੜ ਹੁੰਦੀ ਆ ਉਦੋਂ ਆਉਂਦੇ ਹੋ।
ਨਾ ਸ਼ੇਰਾ। ਸਾਡੇ ਪਹਿਲਾਂ
ਨਾ ਜਵਾਬ
ਨਾ ਨਾ,
ਮੈਂ ਦਾ ਸੂਆ ਹੀ ਹੁਣ ਪਿਆ ਮਕਾਨ ਦਾ, ਨਾ ਜਵਾਬ
ਜਵਾਬ। ਹਾਂ, ਜਵਾਬ ਨਹੀਂ ਅਸੀਂ ਕਿਸੇ ਨੂੰ ਦਿੰਦੇ, ਦੇਖ ਕੋਈ
ਜਵਾਬ ਨਹੀਂ।
ਨਹੀਂ ਦਿੰਦੇ। ਹਾਂ, ਕੋਈ ਆ ਜੇ ਸਾਡੇ ਪਹਿਲਾਂ
ਆ ਗਏ, ਕੋਈ ਆ ਗਏ। ਹਾਂ।
ਉੱਥੋਂ ਮੈਂ
ਦੁੱਧ ਹੀ ਨਹੀਂ ਸੀ ਭਾਈ, ਕਿੱਥੋਂ ਦੇ ਦਈਏ ਮਕਾਨ?
ਹਾਂ, ਪਹਿਲਾਂ ਆਪ ਹੀ ਬਈ ਅਸੀਂ ਤਾਂ ਸੁੱਕੇ ਦੁੱਧ ਤੇ ਵਾਲੇ ਸੀ।
ਲੈ ਯਾਰ ਕਮਾਲ ਹੋ ਗਈ, ਮੈਂ ਉੱਥੋਂ ਟੱਪਦਾ ਹੁੰਦਾ ਸੀ
ਹਾਂ,
ਹਾਂ, ਟੱਪਦਾ ਮੈਨੂੰ ਪਤਾ ਛੇੜਾ।
ਉਦੋਂ ਤੋਂ ਤੁਸੀਂ ਮੈਨੂੰ ਕਦੇ ਹੱਥ ਨਹੀਂ ਮਾਰਿਆ ਹੈਂ।
ਕੋਈ ਨਾ ਆਥਣੇ ਕੋਈ ਬੋਤਲ ਬਾਤਲ ਪਿਆ ਦੇ।
ਸਾਨੂੰ ਐ ਸੀ ਵੀ ਚੱਲ ਭਾਈ ਮਗਰ ਜਾਂਦਾ ਰੋਜ਼ਾਂ ਦੇ ਰਾਖੀ ਤੇ ਆ ਮੁੰਡਾ ਛੇਤੀ ਕਾਹਲ ਆ ਸੀ ਤਾਂ ਨੀ ਕਦੇ ਰੋਕਿਆ।
ਹਾਂ, ਇਹ ਵੀ ਗੱਲ ਠੀਕ। ਤਾਂ ਨੀ ਰੋਕਿਆ ਦੇਖ।
ਹੁਣ ਕੰਮ ਪੈ ਗਿਆ, ਹੁਣ ਬੱਚਾ ਛੱਡਣਾ ਗਾ ਤੇ ਹੁਣ ਤੁਸੀਂ
ਹਾਂ, ਨਹੀਂ ਕੰਮ ਨੀ ਛੇੜਾ, ਵੇਖੋ ਨਿੱਕਾ ਜਿਹਾ ਕੰਮ ਆ ਮੇਰਾ ਸ਼ੇਰ ਆਇਆ ਨਾ ਕਰ।
ਸਾਡੇ ਪੱਠੇ ਖਾ ਗਿਆ ਦੇਖ, ਆਪਾਂ ਕੋਈ ਗੁੱਸਾ ਮਾਰਨਾ ਤੇਰਾ।
ਹੋਰ ਨਾ
ਪਸ਼ੂ ਪਸ਼ੂ ਖਾ
ਪੱਠੇ ਤਾਂ ਫਿਰ ਅਸੀਂ ਹੁਣ ਕਿੱਥੇ ਕਿੱਥੇ ਰਾਖੀ ਕਰੀਏ?
ਸਾਰਾ ਮਕਾਨ ਦਾ
ਐ ਤਾਂ ਫਿਰ।
ਸਾਰੇ ਪਿੰਡ ਦੀ
ਨੁਕਸਾਨ ਕਰਤਾ ਭਾਈ।
ਹਾਂ।
ਰਾਖੀ ਕਰਨੀ ਸੌਖੀ ਨਹੀਂ ਹੈਗੀ।
ਨਹੀਂ, ਆਪਾਂ ਪਰਵਾਹ ਨਹੀਂ ਮੰਨੀ ਕਦੇ ਕਦੀ ਹੋ ਜੇ ਨੁਕਸਾਨ।
ਉੱਥੇ ਮੈਂ ਦੇਖ ਮਕਾਨ ਭਰਿੰਡੀਆਂ ਦੇ 2 ਕਿੱਲੇ ਲਾ ਰੱਖਿਆ, ਉਹਦਾ ਨੀ ਕੋਈ ਹਾਲ ਛੱਡਿਆ, ਗਾਂਹ ਪਾ ਰੱਖਿਆ ਰੋਜ਼ਾਂ ਨੇ ਭੈਣ ਚੋਦਾ।
ਹਾਂ। ਹਾਂ, ਰੋਜ਼ ਪੈ ਗਏ।
ਰੋਜ਼ ਤਾਂ ਯਾਰ ਅਸੀਂ ਬਹੁਤ ਭਜਾਏ, ਰੋਜ਼ ਤਾਂ ਹੀ ਨਹੀਂ ਯਾਰ।
ਓਏ ਆ ਜਾਂਦੇ ਸ਼ਹਿਰਾਂ ਟਿੱਬੇ ਚ ਰਾਤ ਪਰਾਤੇ ਆ ਜਾਂਦੇ, ਆਪਣੇ ਟਿੱਬੇ ਪੈਂਦੇ ਨਾ ਇੱਧਰ।
ਓਏ ਆ ਜਾਂਦੇ ਹੁਣ
ਅੱਛਾ।
ਤੁਸੀਂ ਹੁਣ ਆਪਣੇ ਪਿੰਡ ਦੀ ਰਾਖੀ ਕਰਦੇ ਹੋ, ਉਹਨਾਂ ਮੀਰਪੁਰ ਵਾਲੇ ਇੱਧਰ ਆ ਜਾਂਦੇ ਟੱਪ ਕੇ।
ਹਾਂ ਹਾਂ
ਹਾਂ ਆ ਜਾਂਦੇ, ਨਹੀਂ ਫੋਕ ਪੈਂਦਾ ਦੇਖ ਦੋ ਦੋ ਜਣੇ
ਹੈਂ, ਜੇ ਤਾਂ ਰਾਖੇ ਹੋਣ ਨਾ ਸਾਰੇ ਪਿੰਡਾਂ 'ਚ ਫੇਰ ਤਾਂ ਨਿਕਲ ਜਾਂਦੇ ਦੂਰ, ਹੁਣ
ਹਾਂ।
ਕਈ ਪਿੰਡਾਂ 'ਚ ਨਹੀਂ ਹੁੰਦੇ।
ਨਹੀਂ ਹੁੰਦੇ।
ਚੱਲ ਕੋਈ ਨਹੀਂ।
ਤੂੰ ਆਈ ਮੇਰਾ ਸ਼ੇਰ ਸ਼ਾਮ ਜੇ ਨੂੰ ਚੰਗਾ, ਮੂੰਹ ਸੋਝ ਲੈ ਜੇ ਹੋਰ
ਨਾਲ ਪੈਕ
ਚੱਲ
ਲਿਆਈ ਦੁੱਧ ਦਾ ਭਲਾ।
ਪੂਕ ਲਾ ਲੈਂਦਾ, ਪੁੱਛ ਪੈਕ ਪੂਕ ਲਾ ਲੈਂਦਾ।
ਹੈ ਹੈ ਸ਼ੇਰਾ ਠੰਡ ਜੀ ਆ, ਕੋਈ ਮਾੜਾ ਮੋਟਾ ਲੈ ਲੈ ਨਾ ਕੌੜਾ ਕਸਾਲਾ।
ਹਾਂ ਹਾਂ, ਤਾਂ ਸ਼ਾਮ ਨੂੰ ਕਰਤੇ ਨੇ ਥੋੜਾ ਮੋਟਾ।
ਹਾਂ ਠੂਠੀ ਠੂਠੀ ਪੀ ਲੈਣਾ।
ਹਾਂ ਹਾਂ, ਠੂਠੀ ਦਾ ਯਾਰ ਆ, ਠੂਠੀ ਦਾ।
ਅੱਛਾ
ਹਾਂ ਹਾਂ, ਮੰਨ ਗਿਆ।
ਉਹਦਾ ਲਾ ਲੈ ਦੇ ਆ।
ਚੱਲ ਹੈਗੀ ਆਪਣੇ ਘਰ ਦੀ ਲਿਆਈ ਪਊਆ ਯਾਰ,
ਹਾਂ ਤੂੰ
ਉਹ
ਲਾ ਨੀ ਠੰਡ ਆ ਹਨਾ ਮਕਾਨ ਦਾ।
ਪੀ ਲਈ ਘੁੱਟ, ਕੀ ਗੱਲ ਘਰ ਦੀ ਕਰ
ਅੱਛਾ, ਘਰ ਦੀ ਹੈ।
ਹਾਂ
ਦੇਸੀ ਅੱਗ ਪੂਰੀ।
ਅੱਗ ਲੱਗਦੀ ਹੈ ਪੂਰੀ?
ਆਇਆ ਮਕਾਨ ਦੇ ਨਾਲ ਪਾਲਾ ਪੂਲਾ ਯਾਰ ਨਹੀਂ ਲੱਗਦਾ ਜੇ ਲਾਈ ਹੋਵੇ, ਹੋਰ ਤਾਂ ਕੋਈ ਨਹੀਂ।
ਹਾਂ ਅੱਛਾ ਲਾ ਲੈਣਾ ਘੁੱਟ ਹੱਥ ਨੇ ਦੇਖ
ਕੋਈ ਨਹੀਂ, ਫਿਰ ਮੈਂ ਆਉਂਗਾ, ਚੱਲ ਗੇੜਾ ਮਾਰੂ ਫਿਰ ਮੈਂ।
ਸ਼ਾਮ ਨੂੰ
ਮਾਰੀ ਸ਼ੇਰ ਮੈਂ
ਹਾਂ,
ਆਈ ਮੇਰਾ ਸ਼ੇਰ,
ਹੈ
ਸ਼ਾਮ ਨੂੰ।
ਨਾਲੇ ਬੱਚਾ ਆਇਆ ਲਿਆਈ ਹੈ ਨਾ ਮਕਾਨ ਦਾ।
ਬੱਚਾ, ਹਾਂ ਬੱਚਾ ਯਾ ਲੈ
ਬੱਚਾ ਜਾਂ
ਹਾਂ
ਕਈਆਂ ਦਾ ਟੱਟਾ ਖੁਰਕ ਪੈ ਰਹੀ ਹੈ, ਉਹ
ਤਾਂ ਲੈ ਜਾਂਗੇ।
ਆਓ, ਇਹ
ਟੱਟਾ ਖੁਰਕ ਪੈ ਰਹੀ ਹੈ,
ਇਹ ਬਿਮਾਰੀ ਲੱਗ ਗਈ
ਜਲੂਨ ਜੀ ਹੁੰਦੀ ਆ, ਮੈਨੂੰ ਤਾਂ ਲੱਗਦਾ ਮੰਗਦਾ ਕੁਛ ਨਾ ਕੁਛ ਇਹ ਵੀ ਪ੍ਰਾਹੁਣਾ।
ਇਹ ਰੋਗ ਲੱਗ ਗਿਆ ਕੋਈ
ਰੋਗ ਨਹੀਂ ਹੈ ਮਕਾਨ ਦਾ, ਰੋਗ ਨਹੀਂ ਹੈ।
ਹੈ, ਖੁਰਕ ਪੈ ਗਈ।
ਕਿਤੇ, ਮੂੰਹ ਤਾਂ ਨਹੀਂ ਬੱਚੇ ਬੁੱਛੇ ਚੜਾਦਾ।
ਉਹ
ਅੱਛਾ ਮੰਨ ਗਿਆ ਮੰਨ ਗਿਆ, ਉਹ ਗੱਲ ਹੈ।
ਹਾਂ ਐ ਜਦੋਂ ਤੇ ਹੁੰਦੀ ਆ, ਆਪਾਂ ਉਹਦੀ ਭਜਦੇ ਆ ਪਾਣੀ ਕਨੀ ਐ ਐ ਆ ਭਾਈ।
ਹਾਂ ਉਹ ਵੀ ਭਾਈ ਹੈ। ਚਲੋ ਕੋਈ ਨਾ, ਇਹ ਤਾਂ ਹੁੰਦਾ ਹੀ ਹੈ।
ਉਹੀ ਨਾ ਕੁੱਤੀ ਕੁੱਤੀ ਉਡਾ ਦੇ ਤੁਸੀਂ ਭੈਣ ਦੇ ਯਾਰੋ।
ਹਾਂ
ਨਾ ਨਾ ਹਾਂ
ਨਾ ਤੇਰਾ ਸੀ ਇਹ ਤਾਂ ਨਹੀਂ ਲੱਗਦੇ। ਹਾਂ ਯਾਰ,
ਨਾ ਨਾ, ਮੈਨੂੰ ਤਾਂ ਲੱਗਦੇ ਹੋ।
ਨਾ ਨਾ ਨਾ, ਐਵੇਂ ਤਾਂ ਤੂੰ ਗੱਲਾਂ ਬਣਾਈ ਆ ਭਾਈ, ਲੱਖ ਬਣਾਈ ਆ ਸਾਡੇ ਕੋਲੋਂ,
ਗੱਲਾਂ ਲੱਗ
ਚਲੋ
ਸਾਨੂੰ ਕੀ।
ਅੱਜ ਸਾਡਾ ਤਾਂ ਯਾਰ ਬੋਰ ਜਿਹਾ ਬਹਿ ਗਿਆ ਸਾਲਾ ਹੈ
ਮੈਨੂੰ ਤਾਂ ਯਾਰ, ਮੈਨੂੰ ਤਾਂ ਉਹਦੇ ਤੇ ਗੁੱਸਾ ਆਈ ਜਾਂਦਾ ਯਾਰ, ਉਹਦੇ ਤੇ ਆਈ ਜਾਂਦਾ ਗੁੱਸਾ। ਉਹਨੇ
ਚੱਲ ਭਾਈ ਹੁਣ
ਨੇਬੇ ਤੇ।
ਨੇਬੇ ਤੇ ਯਾਰ,
ਕਿਸੇ ਤੇ ਹੁਣ ਕੀ, ਕਿਸੇ ਦੇ ਫਿਰ ਜ਼ੋਰ ਚੱਲਦਾ ਹੁੰਦਾ ਸ਼ੇਰਾ।
ਨੇਬੇ ਤੇ ਪਤਾ ਕਿਉਂ?
ਹੈਂ
ਚੱਲ ਬੰਡ ਮਰਾਵੇ ਖੜ ਕੇ ਯਾਰ ਕੀ ਲੌੜਾ ਫੜਨਾ ਤੂੰ ਦਾ ਛੱਡ ਪਰੇ
ਹਾਂ
ਓਏ ਯਾਰ ਨਹੀਂ ਯਾਰ, ਨਾਲੇ ਮੇਰੀ ਘੋੜੀ ਬਿਮਾਰ ਕਰ ਕਰ ਗਿਆ।
ਘਰੇ ਵਗ ਜਾ।
ਆਇਆ ਭਜਾਈ ਫਿਰਦਾ ਉਹ ਬਾਲਾ ਅਲਵਾ ਉਹ ਛੋਰ ਜਾ
ਚੱਲ ਕੋਈ ਨਵੀਂ ਲੈ ਲਈ,
ਹੋਰ
ਭਾਈ।
ਨਵੀਂ ਲੈ ਲਈ ਯਾਰ।
ਨਵੀਂ ਕਿੱਥੇ, ਉਹਨਾਂ ਨੂੰ ਬਸ ਟੀਕੇ ਟੂਕੇ ਲਵਾਈ ਜਾਂਦਾ।
ਚੰਗੇ ਡਾਕਟਰ ਨੂੰ ਦਿਖਾ ਛੇਰਾ ਉਹ ਚੰਗਾ।
ਹਾਂ ਵਗ ਜਾ।
ਆਪਣੇ ਪਿੰਡ ਵਾਲੇ ਨੂੰ ਕਰੋ,
ਠੰਡ ਠੁੰਡ ਹਾਂ ਕਾੜੇ ਕੂੜੇ ਦੇ ਤੂੰ, ਹਾੜਾ ਹੁੜਾ ਪਾ ਕੇ ਨਾ,
ਕੁਲਦੀਪ ਨੂੰ ਕਰ।
ਹਾਂ ਸੁੰਡ
ਵੱਡੀਆਂ ਇਲਾਇਚੀਆਂ, ਸੁੰਡ, ਜਮੈਣ,
ਠੀਕ ਹੈ।
ਇਹ ਚੀਜ਼ਾਂ ਪਾ ਤੂੰ।
ਅੱਛਾ, ਵਾਹਵਾ
ਇਹ ਚੀਜ਼ਾਂ ਪਾ ਕੇ।
ਹਾਂ ਐ
ਜਾਣਕਾਰੀ ਹੈ ਤੁਹਾਨੂੰ ਨਾ।
ਹਾਂ ਕਾੜਾ
ਕਦੀ ਸਵਾਹ ਦੇ ਵਿੱਚ ਜਾਂ ਮਛਲੀ ਢੂਹੀ ਉਹਦੀ ਸਵਾਹ ਚ
ਅੱਛਾ।
ਕਾੜਾ ਦੇ ਲੈਣਾ,
ਜਵੈਣ ਬਾਲ ਕੇ
ਹੈ ਨਾ ਕਾੜਾ ਕਿੰਦਾ?
ਕਾੜਾ ਦੇ ਲੈਣਾ।
ਫਿਰ ਬੁੰਡ ਦੇ ਦੀ।
ਹਾਂ
ਨਾ ਨਾ, ਮੈਨੂੰ ਪਤਾ ਨਹੀਂ ਬਾਬਾ ਯਾਰ, ਕਾੜਾ ਸੱਚੀ ਨਹੀਂ ਪਤਾ।
ਕਾੜਾ ਫਿਰ ਉਹੀ ਹੁੰਦਾ ਹੈ ਸਾਰੀਆਂ ਚ।
ਇਹਨਾਂ ਨੂੰ ਛੁੰਛਣਾ ਪਤਾ ਮਕੰਦ ਯਾਰ ਅੱਜ ਕੱਲ ਦੇ ਮਸ਼ਹੂਰਾਂ ਨੂੰ।
ਪਤਾ ਹੀ ਨਹੀਂ ਯਾਰ।
ਹਾਂ ਕਾੜਾ ਕੀ ਹੁੰਦਾ।
ਹਾਂ
ਅੱਛਾ ਬਣਾਵਾਂਗੇ ਸ਼ੇਰਾ, ਆਈ ਚੰਗਾ।
ਅੱਛਾ, ਚੱਲ ਘੋੜੀ ਵਾਸਤੇ।
ਬਣਾ ਦਿਆਂਗੇ ਘੋੜੀ ਨਾਲ ਲਈ ਘੋੜੀ
ਘੋੜੀ ਤੇਰੀ ਟਣਾ
ਹਾਂ, ਘੋੜੀ ਤਾਂ
ਨਾਲ ਪਈ ਨਾਲ ਪਈ ਹੈ ਸਾਡੇ ਕੋਲੇ ਦੇ ਦਿਆਂਗੇ।
ਟਣ ਹੋ ਜੂ।
ਅੱਛਾ
ਹਾਂ
ਹਾਂ
ਠੀਕ ਆ ਯਾਰ, ਨਾਲ ਲੈ ਆਉਂਗਾ ਮੈਂ ਸ਼ਾਮ ਨੂੰ ਫਿਰ ਘੋੜੀ ਲੈਣ ਆ, ਲੈ ਕੇ ਆਊਂ।
ਇਹ ਪਸ਼ੂਆਂ ਦਾ
ਹਾਂ ਨਾਲੇ ਬੱਚਾ ਲੈ ਜੀ
ਠੀਕ ਹੈ।
ਵਪਾਰ ਕਰਦਾ ਸੀ ਪਹਿਲਾਂ, ਨਾਲ ਆਏਗੀ ਸਾਡੇ ਦਿੰਦਾ ਸੀ ਕਾੜੇ ਪਸ਼ੂਆਂ ਨੂੰ।
ਕਾੜੇ। ਹਾਂ ਬੰਨ ਬੁੰਨ ਘੋੜਿਆਂ ਦੇ ਮੈਂ
ਤੁਸੀਂ ਵੀ ਕਰਦੇ ਸੀ ਯਾਰ?
ਹਾਂ ਉਹਦਾ ਦੂਰ ਤੱਕ ਜਾਂਦਾ ਰਿਹਾ, ਤੁਹਾਨੂੰ ਪਤਾ ਨਹੀਂ ਹੈ।
ਬਥੇਰੇ ਖੋਲੇ ਐ।
ਨਾ ਨਾ।
ਨਾ ਬਾ ਉਹ ਤੇਰੇ ਮੈਂ ਖੈਰ ਬੰਨ ਦੀ ਸ਼ਿਕਾਇਤ ਨਾ ਹੋਵੇ ਗੁਰਦਿਆਲ।
ਇਹ ਫਿਰ ਮਕੰਦ ਦੂਰ ਦੇ ਆ ਨਾ, ਬੰਨ ਨਹੀਂ ਠੰਡ ਲੱਗੀ ਨਮੂਨ ਅੱਜ ਕੱਲ ਦਵੱਲੀ ਫਿਰਦੇ ਨੇ ਕਣਕਾਂ 'ਚ।
ਜੇ ਸ਼ਿਰ ਆਏ ਕਰੀ ਬੰਨ ਦੀ ਸ਼ਿਕਾਇਤ ਲੱਗੀ ਆਪਾਂ ਨੂੰ, ਆਪਾਂ
ਗੋਹਾ ਕਰਦੀ ਆ
ਹਾਂ, ਪਤਲਾ ਕਰਦੀ ਹੈ।
ਗੋ ਫੇਰ ਪਤਲਾ ਕਰਦੀ ਫੇਰ ਠੰਡਾ।
ਫਿਰ ਬੰਨ ਹੈ।
ਉਹ ਠੰਡਾ ਗੋਹਾ ਪਤਲਾ ਠੰਡ ਨਾ ਕਰੂਗੀ।
ਹੈ? ਠੰਡ ਨਾਲ।
ਤੇ ਜੇ ਬੰਨ ਪਊਗਾ ਤਾਂ ਗੋਹਾ ਕਰਦੀ ਨਹੀਂ।
ਇਹ ਵੀ ਗੱਲ ਠੀਕ ਹੈ।
ਜਦੋਂ ਤੈਨੂੰ ਕਬਜੀ ਹੋ ਜਾਂਦੀ ਟੱਟੀ ਆਉਂਦੀ ਆ।
ਐ ਕਰੀ ਪੇਟ ਸਾਫ਼ ਹੋ ਜੂ ਉਹਦਾ, ਡਬਲ ਰੋਟੀਆਂ ਦਾ ਮਸਾਲਾ ਹੁੰਦਾ ਨਾ ਜਿਹੜਾ।
ਡਬਲ ਰੋਟੀ ਦਾ ਮਸਾਲਾ ਕਿਹੜਾ ਉਹਦਾ?
ਆਉਂਦਾ ਹੁੰਦਾ 20 ਰੁਪਈਆਂ ਦਾ ਲਿਆਈ, ਮੁੱਕਦਾ ਨਹੀਂ ਹੈ,
ਉਹ
ਅੱਛਾ
ਪਛਾਰੀ ਕੋਲੋਂ ਮਿਲ ਜੂ।
ਭੈਣ ਦਿਆ ਲੌੜਿਆ ਉਹਨਾਂ ਅੰਦਰ ਛਲਿਆ ਦੀ ਕਿਤੇ।
ਨਾ ਨਾ, ਜਾਣਦਾ ਮੈਂ ਸਾਰਾ ਕੁਛ।
ਠੀਕ ਆ।
ਜੇ ਥੋੜਾ ਜਿਹਾ ਸ਼ੇਰਾ ਵਿੱਚ ਅੱਧਾ ਕੁ ਚਮਚਾ ਹੀ ਦੇਈ, ਬਾਹਲਾ
ਅੱਛਾ
ਹਾਂ, ਉਹ ਦਾਣੇ ਜਿਹੇ ਹੁੰਦੇ ਆ ਬਸ 10 ਕੁ 20 ਜਿਹੇ ਦੇ ਦੀ।
ਨਾ ਦੇਈ।
ਅੱਛਾ, ਉਹਦਾ ਠੀਕ ਹੋ ਜੂ।
ਹਾਂ ਜਮਾਂ
ਠੀਕ, ਘੋਲ ਕੇ ਪਾਣੀ ਚ ਦੇ ਦੀ।
ਅੱਛਾ ਅੱਛਾ, ਐਂ ਕਰ ਲਾਂ।
ਨਹੀਂ ਤਾਂ ਪਾਥੀਆਂ ਵਾਲੇ ਕੀੜੇ ਛੱਡਦੀ ਦੋ ਅੰਦਰ।
ਉਹ ਕੀ ਹੁੰਦੇ ਆ?
ਉਹ ਹੁੰਦੇ ਆ ਪਾਥੀਆਂ ਚ ਜਿਹੜੇ ਮਕੌੜੇ ਜੇ।
ਪਾਥੀਆਂ 'ਚ ਕਿਹੜੇ ਕੀੜੇ ਹੁੰਦੇ ਆ ਯਾਰ? ਗੋਹੇ 'ਚ ਕਿਹੜੇ ਕੀੜੇ ਹੁੰਦੇ?
ਭੂੰਡ ਭੂੰਡ ਭੂੰਡ।
ਭੂੰਡ ਹੁੰਦੇ ਹਨਾ।
ਹੁਣ ਜਿਵੇਂ ਅੱਜ ਕੱਲ ਦੇ ਤੁਸੀਂ ਭੂੰਡ ਹੋ, ਐਂ ਉਹ ਭੂੰਡ ਹੁੰਦੇ ਆ।
ਹਾਂ ਹਾਂ, ਉਹ ਸਫਾਈ ਕਰ ਦਿੰਦੇ ਅੰਦਰੋਂ।
ਅੱਜ ਤੁਸੀਂ ਭੂੰਡ ਲੱਗਦੇ ਹੋ ਮੈਨੂੰ ਤਾਂ ਪੂਰੇ।
ਹਾਂ
ਉਹ ਗੱਲ ਕਰ ਜਾਂਦੇ ਆਪਾਂ ਨੂੰ।
ਨਹੀਂ ਨਹੀਂ, ਹਾਂ ਸਾਡੇ ਵਿੱਚ ਤਾਂ ਕਰਦੇ ਹੁੰਦੇ ਕਿ
ਦੋਨੇ ਜਾਣੇ ਇੱਕ,
ਹਾਂ, ਗਾਂਹ ਤੇਰੀ ਮਰਜ਼ੀ ਹੈ ਸ਼ੇਰਾ, ਅਸੀਂ ਤਾਂ ਦੱਸਤਾ ਜਿੰਨਾ ਕੁ ਜਾਣਦੇ ਹਾਂ।
ਭੂੰਡ ਆਸ਼ਕ। ਹਾਂ ਕੋਈ ਕੋਈ ਤੀਵੀਆਂ ਦਾ ਜਿਹੜਾ ਗਾੜੂ ਹੁੰਦਾ ਸੀ ਨਾ ਜਿਆਦਾ, ਉਹਨੂੰ ਸਾਡੇ ਵੇਲੇ ਬੋਲਦੇ ਭੂੰਡ ਆਸ਼ਕ ਆ ਗਿਆ।
ਦੋਨੇ ਜਾਣੇ ਠਰਕੀ ਬੁੜੇ ਹੋ ਤੁਸੀਂ, ਪਤਾ ਮੈਨੂੰ। ਅੱਛਾ
ਹਾਂ, ਸਾਡੇ ਪਿੰਡ ਹੈਗੇ ਆ ਕਈ ਬੰਦੇ ਬਈ।
ਅੱਛਾ,
ਹਾਂ
ਹਾਂ, ਬੱਸਾਂ ਤੇ ਚੜੇ ਫਿਰਨਗੇ ਬਜ਼ੁਰਗਾਂ ਨਾਲੇ ਸਿਆਣੇ ਬਿਆਣੇ, ਨਾਲੇ ਹਸਪਤਾਲ ਗੋਲੀ ਲੈਣ
ਹੈਂ
ਬਖਸ਼ਦੇ ਨਹੀਂ ਹੈ।
ਜਾਂਦੇ ਆ।
ਭੈਣ ਦੇ ਯਾਰ, ਕੀ ਚੱਕਰ?
ਹਾਂ
ਨਾਲੇ ਤਾਂ ਹਸਪਤਾਲ।
ਮੈਂ ਸੁਣਿਆ ਨਾਲੇ ਯਾਰ ਪਿੰਡ ਦੇ ਬਾਹਲੇ ਜਾਂਦੇ ਆ ਗੋਲੀ ਲੈਣ ਸ਼ਹਿਰ।
ਉਹ ਕੀ ਕਰਦੇ ਸ਼ੇਰਾ, ਉੱਥੋਂ ਤਾਂ ਮਿਲਦੀ ਆ ਫਰੀ,
ਉਹ ਤਾਂ ਚਲੋ ਖਾਣੀ ਹੈ।
ਅੱਛਾ
ਲਿਆ ਕੇ ਤੇ ਇੱਥੇ 50 ਰੁਪਈਆਂ ਦੀ ਵੇਚ ਦਿੰਦੇ ਆ।
ਅੱਛਾ ਜੀ,
ਹਾਂ, ਐ
ਵਪਾਰ ਚਲਾ ਰੱਖਿਆ ਦੁਕਾਨਦਾਰਾਂ ਅੱਜ ਕੱਲ ਲੋਕਾਂ ਨੇ, ਨਾਲੇ
ਅੱਛਾ ਯਾਰ,
ਹੋਰ ਨਾਲੇ
ਸਿਆਣਪ।
ਯਾਰ
ਸਿਆਣਪ ਸਿਆਣੇ ਆ।
ਹਾਂ ਵੀ ਅਸੀਂ ਸਿਆਣੇ ਆ। ਹਾਂ
ਠੀਕ ਆ ਭੈਣ।
ਕਈ ਤਾਂ ਤੂੰ ਐ ਮੰਨ ਲੈ, ਸਾਡੇ ਇੱਕ ਦੋ ਬੰਦੇ ਆ ਪਿੰਡ 'ਚ, ਬੱਸ ਤੇ ਜਾਣਗੇ ਮੇਰੇ ਸਾਲੇ, ਤੜਕੇ ਚੜ ਜਾਣਗੇ ਬੁੜੀਆਂ ਮਗਰ, ਭੈਣ ਚੋਦ
ਹਾਂ ਹਾਂ,
ਹਾਂ
ਸਿਆਣੇ ਬਣੇ ਯਾਰ।
ਅੱਛਾ ਯਾਰ,
ਹਾਂ,
ਇੱਕ ਦੋ ਵਾਰੀ ਬੇਇੱਜ਼ਤੀ ਵੀ ਹੋਈ ਆ
ਬਾਹਲਾ ਕੁੱਤਾ ਪਿੰਡ ਹੈ ਨਾ,
ਉਹ ਧੀਰੇ ਦਾ ਪਿਓ ਦੇਖ ਤੂੰ।
ਬੰਦਿਆਂ ਦੀ। ਹਾਂ ਬਾਲਾ
ਬਾਹਲਾ ਕੁੱਤਾ ਪਿੰਡ ਹੈ ਨਾ। ਭੈਣ ਚੋ, ਬੇਸ਼ਰਮੀ ਲਾ ਰੱਖੀ ਸਾਰੀ ਨਾ।
ਸ਼ਰਮ ਆ ਬਾਈ,
ਪੁੱਛ ਨਾ ਭਾਈ,
ਭੈਣ ਦੇ ਯਾਰ।
ਨਾ ਕਹਿਣ ਜੋਗੇ।
ਕਿਸੇ ਦੀ ਗੱਲ ਕਰਦੇ ਆ ਤਾਂ ਭਾਈ।
ਸਾਡੇ ਤੇ ਵਾਲਾ ਲੱਗਦੇ ਆ ਵਿੱਚੋਂ ਬੰਦੇ ਕਈ,
ਅੱਛਾ ਯਾਰ,
ਹਾਂ
ਸਾਡੇ ਤੇ ਖਾਰ ਖਾਂਦੇ ਆ।
ਤੁਹਾਡੇ ਤੇ ਕਾਹਨੂੰ ਖਾਂਦੇ ਆ?
ਦੇਖ, ਅਸੀਂ ਕਿਸੇ ਨੂੰ ਨਾ ਤਾਂ ਕਦੇ ਮਾੜਾ ਕਿਹਾ, ਨਾ ਕਿਸੇ ਨੂੰ ਚੰਗਾ ਕਿਹਾ।
ਹਾਂ ਅੱਛਾ
ਹੂੰ
ਅਸੀਂ ਆਪ ਦੀ ਮੜਕੇ ਚ ਰਹਿੰਦੇ ਹਾਂ ਬਸ। ਅਗਲੇ ਨੂੰ ਹੁੰਦਾ ਸਾਡੇ ਕੋਲ ਝੁਕਦੇ ਨਹੀਂ ਹੈ। ਹੈ
ਹਾਂ
ਅੱਛਾ,
ਕਿਹਨੀ ਗੱਲ ਤੇ
ਹਾਂ
ਪੂਰੀ ਮੜਕ ਹੈ ਤੁਹਾਡੀ
ਅਸੀਂ ਝੁਕੀਏ ਕਿ ਤੁਹਾਡੀ ਬੁੰਡ ਮਾਰੀ ਆ? ਦੱਸੋ ਭਾਈ।
ਹੂੰ ਹਾਂ ਰੁਕ ਜਾ ਰੁਕ ਜਾ
ਪਿੰਡ ਚ, ਮੜਕ ਹੈ ਪੂਰੀ।
ਅਸੀਂ ਆਪ ਦਾ ਖਾਣਾ ਭਾਵੇਂ ਦਾ ਫੁੱਡਾ ਗਿਆ ਹੁਣ।
ਰੁਕ ਜਾ ਰੁਕ। ਆਪਣੇ ਸਾਡੇ ਵੀ ਘਰੇ ਹੈ ਨਹੀਂ ਸੀ ਭਾਈ ਕੋਈ ਨੀਰਾ ਚਾਰਾ ਪਸ਼ੂਆਂ ਨੂੰ ਪਾਉਣਾ ਪੈ ਜੇ।
ਅੱਛਾ, ਚੱਲ ਬਾਗ ਚੱਲ ਜਾ।
ਚੱਲੀਏ ਫਿਰ ਆਪਾਂ ਕੇ। ਤੂੰ ਵੀ ਸ਼ੇਰਾ ਫਿਰ ਐ ਕਰੀ ਸਾਡੇ।
ਮੈਂ ਹਾਂ ਹੱਥ ਨੇ ਆਵਾਂ ਫਿਰ ਮੈਂ।
ਆਥਣੇ ਆ ਗਈ।
ਹਾਂ ਆਥਣੇ ਆ ਜੀ।
ਪਿਛਲੇ ਪੈ।
ਹਾਂ ਹਾਂ ਆ ਜੀ ਠੂਠੀ ਦਾ ਯਾਰ ਹਨਾ।
ਹਾਂ, ਠੀਕ ਹੈ।
ਆ ਜਾਊਂਗਾ, ਆ ਜਾਊਂਗਾ।
ਆ ਸ਼ਾਮ ਜੇ ਨੂੰ ਆ ਜੀ,
ਚੱਲ ਕੋਈ ਨਹੀਂ, ਖੇੜਾ ਆ ਗਈ ਫਿਰ।
ਹਾਂ
ਜਦੋਂ ਸੋਝ ਲਾ ਦੇ ਨਾ ਉਦੋਂ ਆ ਜੀ।
ਤੇ
ਆ ਗਈ, ਆ ਗਈ।
ਤੇ ਮੇਰਾ ਸ਼ੇਰ ਨਾ
ਉਹ ਤਿਆਰ ਰੱਖਿਓ।
ਨਾ, ਤਿਆਰ ਤਿਆਰ।
ਤੂੰ ਆਪ ਹੀ ਗੌਰ ਨਾਲ ਚਾਰ ਤੇਰੇ ਆਪਣੇ ਖੇਤ ਤੇ ਨਿਗਾਹ ਰੱਖਿਆ ਕਰ।
ਉਹ ਕੋਈ ਨੀ ਟੈਨਸ਼ਨ ਲੈ, ਹੁਣ ਨਹੀਂ ਵੜਨ ਦਿੰਦਾ, ਟੈਨਸ਼ਨ ਨਾ ਲੈ।
ਹਾਂ, ਨਿਗਾਹ ਨਿਗਾਹ, ਬਸ ਠੀਕ ਹੈ, ਠੀਕ ਹੈ।
ਮੈਂ
ਬਸ ਮੈਨੂੰ ਰਾਤ ਨੂੰ ਤੁਸੀਂ
ਗੁਰਦਿਆਲ ਆਪਣਾ ਬੰਦਾ ਹੈ ਯਾਰ।
ਤੈਨੂੰ ਦੇਖ ਅਸੀਂ ਸਬਜ਼ੀ ਭਾਜੀ ਤੋਂ ਭਾਈ ਦਿੰਦੇ ਨਹੀਂ ਜਵਾਬ ਆ।
ਹਾਂ
ਜਵਾਬ ਕੋਈ ਮਰਜ਼ੀ ਲੈ ਜਾ ਕਰ।
ਆਪਣੇ ਕਿਹੜਾ ਗੋਲ ਪੱਟ ਲੂ ਹੈ ਤਾਂ ਹੈ ਨਹੀਂ ਸਬਜ਼ੀ ਬਣਾਈ ਆ।
ਹਾਂ, ਉਹ ਗਵਾਂਢੀਆਂ ਦੇ ਪਟਾ ਲਿਆ ਕਰਾਂਗੇ,
ਹਾਂ
ਓਏ ਮੇਰੀ ਗੱਲ ਸੁਣੋ,
ਪਰ ਕੌਣ ਦੇ
ਹਾਂ
ਬਸ ਤੁਸੀਂ ਕੋੜਾ ਪਾਣੀ ਸ਼ਾਮ ਨੂੰ ਤਿਆਰ ਰੱਖਿਆ ਕਰੋ।
ਨਾ।
ਉਹ ਤੇਰਾ ਭਾਈ ਪਊਆ।
ਤਿਆਰ ਤਿਆਰ।
ਦੇਵਾਂਗੇ ਭਾਈ ਇੰਨਾ ਹੀ।
ਹਾਂ, ਕੋਈ ਗੱਲ ਨੀ।
ਇੰਨੇ ਨਾਲ ਹੀ ਡਿੱਗ ਜੂ, ਇਹ ਪਾਈਏ ਵਾਲਾ ਹੈ।
ਨਾ ਨਾ, ਡਿੱਗਦਾ ਡੁੱਗਦਾ ਤਾਂ ਨਹੀਂ ਮੈਂ, ਊਂ ਘੱਟ ਪਿਆ ਕਰੋ, ਫਿਰ ਰਾਖੀ ਵੀ ਕਰਨੀ ਹੁੰਦੀ ਆ।
ਹਾਂ, ਫਿਰ ਮੁੜ ਕੇ ਬੁੰਡ ਬੋਲੀ ਜਾਵੇ
ਮੁੜ ਕੇ ਸੁੱਤਾ ਕਹੂੰ ਸਾਲੇ, ਕਿਆ ਫਾਇਦਾ ਨਹੀਂ।
ਹਾਂ, ਆ ਜਾ।
ਚਲੋ ਸ਼ੇਰੋ।
ਚੱਲ ਚੰਗਾ ਭਾਈ।
ਚੰਗਾ ਬਾਬਾ।
ਚੱਲ ਚੰਗਾ, ਜਾ ਜਾ ਜਾ।
ਭਾਈ।
ਚੰਗਾ।
ਆ ਜੀ, ਲਿਆਈਂ ਵੱਛਾ ਆਪਣੇ ਸ਼ਾਮ ਨੂੰ।
ਹਾਂ, ਆਊਂਗਾ ਮੈਂ ਸ਼ਾਮ।
ਆ ਗਿਆ, ਚੰਗਾ।
ਧਿਆਨ ਰੱਖਿਓ।
ਨਾ, ਧਿਆਨ ਹੀ ਹੈ।
ਧਿਆਨ ਨਾਲ ਜਾਇਓ।
ਕਿਹੜਾ ਜਾਊ ਯਾਰ ਇਹ?
ਉਹ ਲੈ ਜੂ ਆਪੇ।
ਹੈਂ?
ਲੈ ਜੂ।
ਚੱਲ
ਹਾਂ, ਮੈਂ ਕਹਿੰਦਾ ਮੁੰਡਾ ਤਾਂ ਖੈਰ ਨਰਮਾ ਓਏ, ਹਨਾ?
ਨਰਮਾ ਨਰਮਾ।
ਹਾਂ, ਕਹਿੰਦਾ ਲੈ ਜੂਗਾ ਤਾਇਆ।
ਹਾਂ, ਲੈ ਜੂਗਾ ਯਾਰ।
ਚੱਲ ਚੰਗਾ ਯਾਰ, 1000 ਰੁਪਿਆ ਬਚ ਜੂਗਾ।
ਹਾਂ, ਵੱਛਾ ਛੱਡਣ ਨਹੀਂ ਦਿੰਦਾ ਕੋਈ।
ਭਰਾਵਾ ਐਵੇਂ ਛੱਡਣੀ ਨਾ ਜੇ ਆਪਾਂ ਪਊਆ ਦਾਰੂ ਦਾ ਹੀ ਆ ਯਾਰ।
ਘਰੇ ਚੱਲੀਏ। ਦੋ ਚਾਰ ਦਿਨ ਪਿਆ ਦਿਆਂਗੇ ਵਿਚਾਰੇ ਨੂੰ।
ਦੋ ਚਾਰ ਦਿਨ ਨਾ।
ਉਹ ਦੂਜੇ ਨੂੰ ਨਾ ਮੂੰਹ ਲਾਈਂ।
ਉਹਨੂੰ ਨਹੀਂ ਲਾਉਂਦਾ ਮੈਂ, ਉਹ ਨਸ਼ਈ ਬੰਦਾ।
ਹਾਂ, ਉਹ ਬੰਦਾ ਖਤਰਨਾਕ ਹੈ।
ਹਾਂ।
ਕੀ ਨਾਂ ਸੀ ਯਾਰ ਉਹਦਾ?
ਨੈਬਾ।
ਨੈਬਾ, ਨੈਬਾ, ਹਾਂ।
ਹਾਂ।
ਉਹ ਤਾਂ ਹੋਰ ਹਿਸਾਬ ਦਾ ਬੰਦਾ, ਇਹਦਾ ਫਰਕ ਹੈ ਮੁੰਡੇ ਦਾ।
ਹਾਂ, ਇਹਦਾ ਫਰਕ ਹੈ, ਨਰਮ ਆ ਮੁੰਡਾ।
ਨਰਮ ਆ ਮੁੰਡਾ, ਉਹ ਭੈਣ ਚੋਦ ਅੜਬ ਹੈ।
ਜੇ ਨਰਮ ਆ ਭਾਈ, ਲਿਆਕਤ ਆ ਤਾਂ ਚੱਲ 2 ਰੁਪਈਏ ਬਣਾ ਲੈਂਦਾ, ਗਰੀਬ ਬੰਦਾ ਆਪਣਾ ਕੀ ਲੈਂਦਾ ਗਾ।
ਤਾਂ ਹੀ ਤਾਂ ਆਪਾਂ ਦੇਖ ਨੂੰ ਗੱਲ ਕਹਿ ਤੀ ਵੀ ਕੁਛ ਮਰਜ਼ੀ ਲੈ ਜਾ, ਜੇ ਹੁੰਦਾ ਝਾੜ ਆਪਾਂ ਬੁੰਡ ਮਾਰ ਦੇ।
ਉਹ ਤਾਂ ਜਦੋਂ ਗਾਂਹ ਨੂੰ ਉਗਰਾਹੀ ਕਰਨ ਆਏ ਨਾ ਆਪਣੇ, ਆਪਾਂ ਉਹਨਾਂ ਨੂੰ ਆਖਾਂਗੇ ਭਾਈ ਵੀ ਆਹ ਬੰਦਾ ਬਦਲੋ।
ਹਾਂ। ਹਾਂ, ਵੀ ਆਹ ਬੰਦਾ ਬਦਲੋ ਨੇ।
ਹਾਂ, ਇਹ ਸੂਤ ਨਹੀਂ ਆਉਂਦਾ ਹੈ ਆਪਣੇ।
ਨਾ, ਆਪਾਂ ਗਾਂਹ ਨੂੰ ਰੱਖਾਂਗੇ ਇਹ ਮੁੰਡੇ ਨੂੰ।
ਹਾਂ।
ਆਖਾਂਗੇ ਤੂੰ ਕੱਲਾ ਰਹਿ ਜਾ, ਜਵਾਬ ਨਹੀਂ ਦਿੰਦੇ।
ਚੱਲ ਚੰਗਾ ਫਿਰ।
ਹਾਂ।
ਆ ਜਾ।
ਚੱਲ ਐਂ ਟੱਪ ਚੱਲ।